ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸੋ ਸਾਥੀਓ, ਤੁਹਾਨੂੰ ਸਭ ਨੂੰ ਪਤਾ ਹੈ ਅਸੀਂ ਕਿਸ ਮਕਸਦ ਵਾਸਤੇ ਇਸ ਜਗ੍ਹਾ ਤੇ ਅੱਜ ਇਕੱਠੇ ਹੋਏ ਆ, ਪਰ ਅਸੀਂ ਸਰਕਾਰ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਉਹ ਲੋਕ ਹੈ ਜਿਨ੍ਹਾਂ ਨੇ ਤੁਹਾਡੀਆਂ ਜੜ੍ਹਾਂ ਲਾਈਆਂ, ਇਹੀ ਲੋਕ ਤੁਹਾਡੀਆਂ ਜੜ੍ਹਾਂ ਜਿਹੜੀਆਂ ਉਹ ਪੱਟਣਗੇ। ਭਗਵੰਤ ਮਾਨ ਅਕਸਰ ਜਦੋਂ ਰੈਲੀਆਂ ਇਕੱਠ ਕਰਦਾ ਸੀਗਾ ਤਾਂ ਦੂਜੀਆਂ ਪਾਰਟੀਆਂ ਨੂੰ ਟੌਂਚ ਕਰਕੇ ਕਹਿੰਦਾ ਹੁੰਦਾ ਸੀਗਾ, ਜਨਤਾ ਚਾਹਵੇ ਤਾਂ ਅਰਸ਼ ਤੇ, ਜਨਤਾ ਚਾਹਵੇ ਤਾਂ ਫਰਸ਼ ਤੇ। ਜਨਤਾ ਨੇ ਹੁਣ ਤੈਨੂੰ ਅਰਸ਼ ਤੇ ਤਾਂ ਚੜ੍ਹਾ ਦਿੱਤਾ, ਪਰ ਤੂੰ ਉਹਨਾਂ ਦੇ ਖਰਾ ਨਹੀਂ ਉਤਰਿਆ ਉਮੀਦਾਂ ਤੇ। ਤੈਨੂੰ ਫਰਸ਼ ਤੇ ਵੀ ਲਿਆਣਗੇ, ਸਾਲ ਬਾਅਦ ਇੱਥੇ ਘੁੰਮਿਆ ਕਰੇਗਾ ਫਿਰ ਤੂੰ। ਜਿਹੜੇ ਵਾਅਦੇ ਕੀਤੇ ਸੀਗੇ ਵੋਟਾਂ ਤੋਂ ਪਹਿਲੇ, ਉਹਨਾਂ ਵਿੱਚੋਂ ਇੱਕ ਵੀ ਪੂਰਾ ਨਹੀਂ ਕੀਤਾ। ਵੋਟਾਂ ਤੋਂ ਪਹਿਲੇ ਦਿੱਲੀ ਵਾਲੇ ਲਾਲਾ ਜੀ ਕਹਿੰਦੇ ਸੀਗੇ ਕਿ ਅਸੀਂ ਟਾਈਮ ਬਾਉਂਡ ਕਰਤਾ, ਮਾਈਨਿੰਗ ਤੋਂ ਕਰੋੜਾਂ ਰੁਪਇਆ ਆਣਾ ਹੈ, ਫਿਰ ਅਸੀਂ ਕਰੋੜਾਂ ਰੁਪਇਆ ਇੱਧਰ ਵੰਡਣਾ, ਇੱਧਰ ਵੰਡਣਾ, ਕੱਲੇ ਕੱਲੇ ਨੂੰ ਕਰੋੜਪਤੀ ਬਣਾ ਦੇਣਾ। ਅੱਜ ਉਹੀ ਲਾਲਾ ਜੀ ਕਰੋੜਾਂ ਰੁਪਏ ਦਾ ਸਾਡਾ ਹੈਲੀਕਾਪਟਰ ਦਾ ਤੇਲ ਹੀ ਫੂਕ ਗਏ ਉਹ। ਜਿੱਥੇ ਦੇਖੋ ਭਗਵੰਤ ਮਾਨ ਨੂੰ ਲੈ ਕੇ ਤੁਰੇ ਵੇ ਆ, ਜਿਹਦਾ ਮੈਂ ਕਹਿੰਦਾ ਹਲੇ ਕੋਈ ਬੰਦਾ ਮੋਟਰਸਾਈਕਲ ਵੀ ਘੱਟ ਘੁਮਾਉਂਦਾ ਹੋਣਾ ਜਿੰਨਾ ਇਹਨਾਂ ਨੇ ਹੈਲੀਕਾਪਟਰ ਘੁਮਾਤਾ। ਬਾਦਲ ਦੇ ਸਮੇਂ ਕਹਿੰਦਾ ਹੁੰਦਾ ਸੀਗਾ ਪੰਜ ਲੱਖ ਦਾ ਤੇਲ ਫੂਕਤਾ ਇਹਨੇ। ਜਿੰਨਾ ਪੈਸਾ ਇਹਨਾਂ ਨੇ ਮਸ਼ਹੂਰੀਆਂ ਤੇ ਫੂਕਿਆ, ਜੇਕਰ ਉਹ ਗਰੀਬਾਂ ਦੇ ਵਿੱਚ ਵੰਡਿਆ ਜਾਂਦਾ ਤਾਂ ਸ਼ਾਇਦ ਉਹਨਾਂ ਦਾ ਭਲਾ ਹੋ ਜਾਂਦਾ। ਜਦੋਂ ਬਾਦਲਾਂ ਦੀ ਸਰਕਾਰ ਸੀ ਕਹਿੰਦਾ ਸੀਗਾ ਪਤੀਲੇ ਤੇ ਵੀ ਫੋਟੋ ਹੈ, ਅੱਜ ਇਹਨਾਂ ਦੀ ਦੱਸ ਦਿਓ ਜੀ ਕਿਹੜੀ ਜਗ੍ਹਾ ਫੋਟੋ ਨਹੀਂ ਹੈ। ਸੱਤਰ ਛਿਹੱਤਰ ਸਾਲ ਦੇ ਵਿੱਚ ਦੋ ਤਿੰਨ ਪਾਰਟੀਆਂ ਨੇ ਰਾਜ ਕੀਤਾ ਹੈ, ਉਹਨਾਂ ਨੇ ਇੰਨਾ ਕਰਜ਼ਾ ਛਿਹੱਤਰ ਸਾਲ 'ਚ ਨਹੀਂ ਚੜਾਇਆ ਜਿੰਨਾ ਇਹਨਾਂ ਨੇ ਤਿੰਨ ਸਾਲ ਦੇ ਵਿੱਚ ਚੜਾ ਦਿੱਤਾ। ਉਸ ਕਰਜ਼ੇ ਦੇ ਵਿੱਚ ਉਹਨਾਂ ਨੇ ਸਰਕਾਰੀ ਅਦਾਰੇ ਵੀ ਬਣਾਏ, ਸਕੂਲ ਬਣਾਏ, ਬਿਜਲੀ ਬੋਰਡ ਖੜਾ ਕੀਤਾ, ਬੀ ਐਸ ਐਨ ਐਲ ਚਾਹੇ ਸੈਂਟਰ ਦਾ, ਪਰ ਪੰਜਾਬ ਦੇ ਵਿੱਚ ਤਾਂ ਕਈ ਅਦਾਰੇ ਖੜੇ ਕੀਤੇ ਉਸੇ ਪੈਸੇ ਦੇ ਵਿੱਚ, ਕਰਜ਼ੇ ਵਾਲੇ ਦੇ ਵਿੱਚ ਖਾਧਾ ਵੀ ਹੋਣਾ ਉਹਨਾਂ ਨੇ। ਪਰ ਇਹਨਾਂ ਨੇ ਤਿੰਨ ਚਾਰ ਗੁਣਾ ਵੱਧ ਕਰਜ਼ਾ ਚੜਾਤਾ। ਪਰ ਤੁਸੀਂ ਦੱਸ ਦਿਓ ਜੇ ਕਿਤੇ ਤੁਹਾਨੂੰ ਉਹ ਪੈਸਾ ਕਿਤੇ ਲੱਗਿਆ ਦਿਖਦਾ ਹੋਵੇ। ਪਿੱਛੇ ਹੜ੍ਹ ਆਏ ਹੈ, ਵੀਡੀਓ ਵਾਇਰਲ ਹੋਈ ਹੈ, ਦੋ ਸੌ ਛਿਹੱਤਰ ਕਰੋੜ ਰੁਪਏ ਇਹਨਾਂ ਦਾ ਮੰਤਰੀ ਬਿਆਨ ਦਿੰਦਾ ਹੈ ਹੜ੍ਹਾਂ ਵਾਸਤੇ ਰੱਖਿਆ ਹੈ। ਜਦੋਂ ਹੜ੍ਹ ਆ ਗਏ ਉਹ ਦੋ ਸੌ ਛਿਹੱਤਰ ਕਰੋੜ ਦਾ ਫਿਰ ਇਹਨਾਂ ਨੂੰ ਹਿਸਾਬ ਕਿਤਾਬ ਨਹੀਂ ਲੱਭਦਾ ਕਿੱਥੇ ਗਿਆ। ਹੁਣ ਇਹ ਚਾਲਾਂ ਕੀ ਚੱਲ ਰਹੇ ਹੈ ਕਿ ਮੋਦੀ ਪੈਸੇ ਘੱਟ ਦੇ ਕੇ ਗਿਆ। ਉਹ ਖਾਣ ਦੀਆਂ ਵੀ ਹੋਰ ਨਵੀਆਂ ਸਕੀਮਾਂ ਲੱਭ ਲਈਆਂ। ਜਿੱਥੇ ਬੰਨ ਟੁੱਟੇ ਹੈ, ਲੋਕਾਂ ਨੇ ਸਹਾਇਤਾ ਕੀਤੀ ਹੈ, ਕਾਰ ਸੇਵਾ ਵਾਲਿਆਂ ਨੇ ਕੀਤੀ, ਉੱਥੇ ਉਹਨਾਂ ਠੇਕੇਦਾਰ ਭੇਜਣੇ ਸ਼ੁਰੂ ਕਰਤੇ ਕਿ ਉਹਨਾਂ ਦਾ ਮੁਆਇਨਾ ਕਰੋ, ਉਹਦਾ ਐਸਟੀਮੇਟ ਬਣਾਓ ਕਿ ਕਿੰਨਾ ਖਰਚਾ ਹੋਇਆ। ਉਹ ਜਿਹੜਾ ਮੋਦੀ ਦੇ ਕੇ ਗਿਆ ਉਹ ਵੀ ਉਹਨਾਂ ਨੇ ਦਿਖਾ ਜਾਣਾ। ਇਹ ਹਾਲਾਤ ਹੈ ਇਸ ਇਮਾਨਦਾਰ ਨਕਲੀ ਇਨਕਲਾਬੀ ਦੇ, ਜਿਹੜਾ ਕਹਿੰਦਾ ਸੀ ਮੈਂ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਇਨਕਲਾਬੀ ਬਣ ਗਿਆ। ਅਸੀਂ ਲੋਕਾਂ ਨੇ ਵੋਟਾਂ ਪਾ ਕੇ ਇਹਨੂੰ ਆਪਣੇ ਸਿਰ ਤੇ ਬਿਠਾ ਲਿਆ, ਪਰ ਇਹਦੀ ਸ਼ੋਹਰਤ ਹੈ ਜਿਹੜੀ ਇਹਨੂੰ ਹੁਣ ਹਜਮ ਨਹੀਂ ਹੋ ਰਹੀ।
ਕਿਉਂਕਿ ਪੰਜਾਬ ਦੇ ਲੋਕ ਜਜ਼ਬਾਤੀ ਹੈ, ਦੂਜੀਆਂ ਪਾਰਟੀਆਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣਿਆ ਸੀ। ਇਹਦੀਆਂ ਗੱਪਾਂ ਦੇ ਵਿੱਚ ਆਏ ਸੀ, ਜਦੋਂ ਐਦਾਂ ਦੇ ਧਰਨੇ ਲੱਗਦੇ ਸੀਗੇ ਸਭ ਤੋਂ ਪਹਿਲੇ ਮੋਹਰੇ ਜਾ ਕੇ ਬੈਠਦਾ ਹੁੰਦਾ ਸੀਗਾ। ਪਰ ਅੱਜ ਉਹੀ ਧਰਨੇ ਇਹਨੂੰ ਮਾੜੇ ਲੱਗਦੇ ਆ। ਜਿਹੜੀ ਪਾਰਟੀ ਧਰਨਿਆਂ ਵਿੱਚੋਂ ਨਿਕਲੀ ਹੈ, ਅੱਜ ਜਦੋਂ ਧਰਨੇ ਲੱਗਦੇ ਆ ਇਹ ਉਹਨਾਂ ਲੋਕਾਂ ਨੂੰ ਵਿਹਲੇ ਦੱਸਦਾ। ਕਿਸਾਨ ਧਰਨੇ ਲਾਉਂਦੇ ਆ ਤਾਂ ਵਿਹਲੇ ਲੋਕ ਹੈ, ਮੁਲਾਜ਼ਮ ਲਾਉਂਦੇ ਆ ਉਹਨਾਂ ਨੂੰ ਲੋਕ ਰੋਗੀ ਵਿਰੋਧੀ ਦੱਸਦਾ ਕਿ ਇਹ ਨੁਕਸਾਨ ਕਰਦੇ ਆ ਲੋਕਾਂ ਦਾ। ਪਰ ਲੋਕਾਂ ਨੂੰ ਇੱਥੇ ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਚਿੱਪ ਵਾਲੇ ਮੀਟਰਾਂ ਦਾ ਸਿਲਸਿਲਾ ਨੇ ਸ਼ੁਰੂ ਕੀਤਾ, ਜਿਹੜੀਆਂ ਸਟੇਟਾਂ ਵਿੱਚ ਪਹਿਲਾਂ ਚਿੱਪ ਵਾਲੇ ਮੀਟਰ ਲੱਗ ਚੁੱਕੇ ਆ ਉਹਨਾਂ ਸਟੇਟਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ। ਸਾਡੇ ਪੰਜਾਬ ਦੇ ਵਿੱਚ ਹਲੇ ਇਕੱਲੇ ਕਿਸਾਨ ਚਿੱਪ ਵਾਲੇ ਮੀਟਰਾਂ ਦਾ ਵਿਰੋਧ ਕਰਦੇ, ਉਤਾਰ ਕੇ ਦਫ਼ਤਰਾਂ 'ਚ ਵੀ ਸਿੱਟ ਕੇ ਆਉਂਦੇ ਆ। ਚਿੱਪ ਵਾਲੇ ਮੀਟਰ ਕਾਨੂੰਨੀ ਤੌਰ ਤੇ ਲੀਗਲ ਨਹੀਂ ਹੈਗੇ। ਜਾਂ ਤੁਹਾਡੇ ਪਹਿਲਾ ਮੀਟਰ ਘਰੇ ਲੱਗਿਆ ਹੋਇਆ ਉਹ ਲੀਗਲ ਹੈ, ਜਦੋਂ ਸਹੀ ਚੱਲਦਾ ਹੈ ਉਹ ਨਹੀਂ ਬਦਲ ਸਕਦੇ। ਪਰ ਸਾਨੂੰ ਲੋਕਾਂ ਨੂੰ ਪਤਾ ਨਹੀਂ ਹੈ, ਲੋਕ ਡਰ ਜਾਂਦੇ ਆ, ਕਿਸਾਨ ਸਾਡੇ ਤਕੜੇ ਆ, ਕਿਸਾਨ ਵੀਰ ਚੱਕ ਕੇ ਦਫ਼ਤਰਾਂ ਜਮ੍ਹਾਂ ਕਰਾਉਂਦੇ, ਚੱਕੋ ਆਪਣੇ ਮੀਟਰ, ਸਾਨੂੰ ਨਹੀਂ ਚਾਹੀਦੇ। ਜਦ ਪੁਰਾਣਾ ਮੀਟਰ ਸਹੀ ਚੱਲ ਰਿਹਾ, ਨਵੇਂ ਦੀ ਲੋੜ ਕੀ ਹੈ? ਇੱਕ ਨਵਾਂ ਸਰਕੂਲਰ ਜਾਰੀ ਕਰਤਾ ਇਹਨਾਂ ਨੇ ਮੀਟਰਾਂ ਦੇ ਵਿੱਚ, ਜੇਕਰ ਮੀਟਰ ਸੜਦਾ ਹੈ ਪਹਿਲੇ ਪੰਜ ਛੇ ਸੌ ਰੁਪਏ ਦੇ ਵਿੱਚ ਬਦਲ ਜਾਂਦਾ ਸੀ, ਉਹ ਛਿਆਲੀ ਸੌ ਰੁਪਇਆ ਕਰਤਾ ਸਰਕਾਰ ਨੇ। ਸਾਨੂੰ ਆਪਸ ਦੇ ਵਿੱਚ ਲੜਾ ਕੇ ਦੂਜੇ ਪਾਸੇ ਤੋਰਿਆ ਹੋਇਆ ਤੇ ਆਪ ਇਦਾਂ ਦੇ ਜਿਹੜੇ ਇਹ ਬਿੱਲ ਪਾਸ ਕਰ ਰਹੇ ਆ। ਹੁਣ ਹੜ੍ਹਾਂ ਨੇ ਜਿਹੜੇ ਗੱਲ ਜਵਾਬ ਦੇਣਾ ਸੀਗਾ, ਲੋਕਾਂ ਦੀਆਂ ਮੰਗਾਂ, ਇਹਨਾਂ ਨੂੰ ਪਤਾ ਵੀ ਪੈਸੇ ਦੇਣੇ ਪੈਣੇ ਮੁਆਵਜ਼ਾ। ਆਹ ਹੁਣ ਪ੍ਰਵਾਸੀਆਂ ਵਾਲਾ ਮੁੱਦਾ ਛੇੜ ਦਿੱਤਾ ਕਿ ਲੋਕ ਆਪਸ ਵਿੱਚ ਲੜ ਗਏ, ਉਹ ਲੋਕਾਂ ਭੁੱਲ ਗਏ ਮੁੱਦੇ ਨੂੰ, ਹੜ੍ਹਾਂ ਨੂੰ ਭੁੱਲ ਗਏ ਵੀ ਨੁਕਸਾਨ ਹੋਇਆ ਲੋਕਾਂ ਦਾ, ਲੋਕ ਇੱਧਰ ਨੂੰ ਤੁਰ ਪਏ। ਇਹ ਸਰਕਾਰਾਂ ਦੇ ਹੱਥ ਕੰਡੇ ਹੁੰਦੇ ਆ, ਜਦੋਂ ਕੋਈ ਮੁੱਦਾ ਇਹਨਾਂ ਤੇ ਭਾਰੀ ਪੈ ਜਾਂਦਾ ਫਿਰ ਇਹ ਨਵਾਂ ਮੁੱਦਾ ਲੈ ਕੇ ਆਉਂਦੇ ਆ। ਸੋ ਮੇਰੀ ਅਪੀਲ ਹੈ ਕਿ ਇਹਨਾਂ ਦੀਆਂ ਜਿਹੜੇ ਹੱਥ ਕੰਡੇ ਆ, ਖਾਸ ਕਰਕੇ ਜਿਹੜੇ ਮੁਲਾਜ਼ਮ ਸਾਥੀ ਆ, ਉਹ ਜ਼ਰੂਰ ਸਮਝਿਆ ਕਰੋ, ਆਪਣੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਿਆ ਕਰੋ ਤਾਂ ਜੋ ਸਰਕਾਰਾਂ ਦੇ ਨਾਲ ਭਿੜ ਸਕੀਏ। ਇਹਨਾਂ ਨਾਲ ਭਿੜਨੇ ਦੇ ਵਾਸਤੇ ਸਾਨੂੰ ਏਕਾ ਬਹੁਤ ਜ਼ਰੂਰੀ ਹੈ। ਇੱਕ ਸਾਲ ਰਹਿ ਗਿਆ, ਅਸੀਂ ਵੱਧ ਤੋਂ ਵੱਧ ਇਕੱਠੇ ਹੋ ਕੇ ਇਹਨਾਂ ਦਾ ਜਿਹੜਾ ਮੂੰਹ ਤੋੜਵਾਂ ਜਿਹੜਾ ਜਵਾਬ ਦਈਏ। ਇਹ ਅਦਾਰੇ ਜਿਹੜੇ ਆ ਇਹ ਲੋਕਾਂ ਦੇ ਪੈਸੇ ਦੇ ਨਾਲ ਖੜੇ ਕੀਤੇ ਹੋਏ ਆ, ਜਿਹੜਾ ਬਿਜਲੀ ਬੋਰਡ ਨੂੰ ਹੁਣ ਪ੍ਰਾਈਵੇਟ ਕਰਨ ਜਾ ਰਹੇ ਆ, ਇਹ ਕਾਰਪੋਰੇਟ ਘਰਾਣੇ ਦੇ ਹੱਥਾਂ ਵਿੱਚ ਵਿਕੇ ਹੋਏ ਲੋਕ ਹੈ। ਉੱਪਰੋਂ ਉੱਪਰੋਂ ਆਪਣੇ ਆਪਣੇ ਇਨਕਲਾਬੀ ਤੇ ਇਮਾਨਦਾਰ ਦੱਸਦੇ ਆ, ਜਿਹੜੇ ਲਾਲਾ ਜੀ ਥੱਪੜ ਖਾਂਦੇ ਰਹੇ ਆ ਪਾਰਟੀ ਬਣਨੇ ਤੋਂ ਪਹਿਲੇ, ਨੀਲੀ ਜੀ ਮਰੂਤੀ ਕਾਰ ਲੈ ਕੇ ਘੁੰਮਦੇ ਸੀਗੇ, ਸਾਰਿਆਂ ਨੇ ਵੀਡੀਓ ਦੇਖੀ, ਸਾਰਿਆਂ ਨੂੰ ਤੁਹਾਨੂੰ ਪਤਾ ਹੈ। ਜਿਹੜਾ ਕਹਿੰਦਾ ਸੀਗਾ ਮੇਰੇ ਕੋਲ ਤਿੰਨ ਮਫਰਲ ਹੈ, ਈਡੀ ਨੇ ਰੇਡ ਮਾਰਤੀ, ਮੇਰੇ ਘਰੋਂ ਤਿੰਨ ਮਫਰਲ ਨਿਕਲੇ, ਬੜਾ ਹੱਸਦਾ ਸੀਗਾ। ਅੱਜ ਬਾਰਾਂ ਕਰੋੜ ਰੁਪਇਆ ਖਰਚ ਕੀਤਾ ਆਪਣੀ ਕੁੜੀ ਦੇ ਵਿਆਹ ਤੇ, ਉਹ ਕਿੱਥੋਂ ਆਇਆ ਪੈਸਾ? ਅੱਜ ਸਾਡੇ ਦੇਸ਼ ਦਾ ਕਾਨੂੰਨ ਕਿੱਥੇ ਹੈ? ਈਡੀ ਕਿੱਥੇ ਹੈ? ਪੁਲਿਸ ਪ੍ਰਸ਼ਾਸਨ ਕਿੱਥੇ ਹੈ? ਕਾਨੂੰਨ ਸਿਰਫ ਗਰੀਬ ਲੋਕਾਂ ਵਾਸਤੇ ਹੈ ਇਸ ਦੇਸ਼ ਦੇ ਵਿੱਚ।
ਗਰੀਬ ਬੰਦਾ ਕਸੂਰ ਵੀ ਨਾ ਕਰੇ, ਪੁਲਿਸ ਵਾਲੇ ਚੱਕ ਕੇ ਚੱਲ ਅੰਦਰ ਠੋਕ ਦਿੰਦੇ ਆ। ਜਿਸ ਤਰ੍ਹਾਂ ਕਿ ਅੱਜ ਧਰਨਾ ਲਾਣਾ ਸੀਗਾ, ਆਗੂਆਂ ਨੂੰ ਚੱਕੋ ਚੱਕ, ਸਵੇਰ ਦੀ ਕੱਲ੍ਹ ਦੀ ਚੱਲ ਰਹੀ ਹੈ ਵੀ ਚੱਕ ਲਓ ਚੱਕ ਲਓ। ਕਿਆ ਕਸੂਰ ਕੀਤਾ? ਆਪਣੇ ਹੱਕ ਮੰਗਣਾ ਇਸ ਦੇਸ਼ ਦੇ ਵਿੱਚ ਕੋਈ ਗੁਨਾਹ ਹੈ? ਜਿਹੜੇ ਹਜ਼ਾਰਾਂ ਕਰੋੜਾਂ ਦੇ ਘਪਲੇ ਕਰਦੇ ਆ, ਮਾਈਨਿੰਗ ਕਰਦੇ ਆ, ਹੁਣ ਹੜ੍ਹ ਆਏ ਆ, ਮਾਈਨਿੰਗ ਮਾਫੀਆ ਉਸੇ ਤਰ੍ਹਾਂ ਸਰਗਰਮ ਹੈ, ਚਿੱਟੇ ਵਾਲੇ ਉਸੇ ਤਰ੍ਹਾਂ ਸਰਗਰਮ ਹੈ। ਪੁਲਿਸ ਪ੍ਰਸ਼ਾਸਨ ਜਦੋਂ ਉਹਨਾਂ ਕੋਲ ਜਾਂਦੇ ਆ, ਉਹ ਕਹਿੰਦੇ ਸਾਡੇ ਕੋਲ ਥਾਣੇ 'ਚ ਪੁਲਿਸ ਨਹੀਂ ਹੈਗੀ। ਆਹ ਦੇਖ ਲਓ, ਅੱਜ ਲਾਈਨਾਂ ਲਾ ਕੇ ਖੜੇ ਆ ਤੁਹਾਡੇ ਵਾਸਤੇ, ਤੁਸੀਂ ਇੱਥੇ ਡਾਕਾ ਮਾਰਨ ਆਏ ਆ? ਨਹੀਂ, ਸਰਕਾਰਾਂ ਜਿਹੜੀਆਂ ਉਹ ਨਹੀਂ ਚਾਹੁੰਦੀਆਂ ਕਿ ਲੋਕ ਇਕੱਠੇ ਹੋ ਕੇ ਇਹਨਾਂ ਦੇ ਖਿਲਾਫ ਲੜਨ। ਪੁਲਿਸ ਦਾ ਜਿਹੜਾ ਸਿਸਟਮ ਹੈ, ਇਹ ਵੀ ਇਲੀਗਲ ਸਿਸਟਮ ਹੈ। ਪੁਲਿਸ ਅੰਗਰੇਜ਼ਾਂ ਦੀ ਦਿੱਤੀ ਹੋਈ ਦੇਣ ਹੈ। ਅਸੀਂ ਸੋਚਦੇ ਨਾ ਸਾਡੇ ਰਾਖੀ ਵਾਸਤੇ ਹੈ ਪੁਲਿਸ, ਸਾਡੇ ਵਾਸਤੇ ਕੋਈ ਰਾਖੀ ਵਾਸਤੇ, ਕੋਈ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਨਹੀਂ ਹੈ। ਇਹ ਅੰਗਰੇਜ਼ਾਂ ਨੇ ਸਿਰਫ ਜਦੋਂ ਅੰਗਰੇਜ਼ਾਂ ਦਾ ਰਾਜ ਸੀਗਾ, ਪੁਲਿਸ ਡਿਪਾਰਟਮੈਂਟ ਖੜਾ ਕੀਤਾ ਲੋਕਾਂ ਨੂੰ ਲੋਕਾਂ ਦੇ ਕੋਲੋਂ ਕਟਵਾਉਣ ਵਾਸਤੇ, ਭਾਈ ਨੂੰ ਭਾਈ ਵਾਸਤੇ ਮਰਵਾਉਣ ਵਾਸਤੇ। ਉਹੀ ਸਿਸਟਮ ਅੱਜ ਚੱਲ ਰਿਹਾ, ਉਹੀ ਪੁਲਿਸ ਪ੍ਰਸ਼ਾਸਨ ਹੈ, ਉਹੀ ਇਹਨਾਂ ਦਾ ਸਿਸਟਮ ਹੈ। ਇਹ ਸਰਕਾਰਾਂ ਵਾਸਤੇ ਕੰਮ ਕਰਦੇ, ਜਦੋਂ ਅੰਗਰੇਜ਼ਾਂ ਵਾਸਤੇ ਕਰਦੇ ਸੀਗੇ। ਇਹ ਸਾਡੇ ਵਾਸਤੇ ਨਹੀਂ ਹੈ ਸਾਰਾ ਸਿਸਟਮ। ਤੁਸੀਂ ਵਰਤ ਕੇ ਦੇਖਿਆ ਹੋਣਾ ਕਿਸੇ ਨੂੰ, ਜੇ ਕਿਤੇ ਇਨਸਾਫ ਕਿਤੇ ਥਾਣੇ 'ਚੋਂ ਮਿਲਿਆ ਹੋਵੇ, ਕੋਈ ਪੁਲਿਸ ਅਧਿਕਾਰੀ ਗਲਤੀ ਕਰਦਾ ਹੈ, ਉਹਦੀ ਇਨਕੁਆਇਰੀ ਵੀ ਪੁਲਿਸ ਅਧਿਕਾਰੀ ਨੇ ਕਰਨੀ ਹੈ। ਗਰੀਬ ਲੋਕ ਕਿਸੇ ਨੂੰ ਇਨਸਾਫ ਨਹੀਂ ਮਿਲਦਾ, ਕਿਉਂ? ਸਾਰਾ ਸਿਸਟਮ ਤਾਣਾ ਬਾਣਾ ਇੱਕ ਇਹਨਾਂ ਦੇ ਹੱਥ ਦੇ ਵਿੱਚ ਹੀ ਹੈ। ਸਰਕਾਰਾਂ ਦੇ ਹਿਸਾਬ ਨਾਲ ਸਾਰਾ ਸਿਸਟਮ ਚੱਲਦਾ ਹੈ। ਪਰ ਜੇਕਰ ਅਸੀਂ ਇਕੱਠੇ ਹੋ ਕੇ, ਤਕੜੇ ਹੋ ਕੇ ਲੜਾਂਗੇ ਤਾਂ ਅਸੀਂ ਕੁਝ ਹਾਸਲ ਕਰਾਂਗੇ। ਆ ਇੱਕ ਸਾਲ ਰਹਿ ਗਿਆ, ਇਹਨਾਂ ਨੂੰ ਦੱਸ ਦਿਓ ਇੱਕ ਵਾਰੀ ਜਦ ਪਿੰਡਾਂ ਦੀ ਸੱਥਾਂ ਵਿੱਚ ਵੜਨ ਦਾ ਘੇਰੋ ਇਹਨਾਂ ਨੂੰ, ਸਵਾਲ ਕਰੋ ਸਾਡੇ ਹੱਕ ਕਿੱਥੇ ਗਏ, ਜਿਹੜੇ ਵਾਅਦੇ ਕੀਤੇ ਐ ਸਾਡੇ ਵਾਅਦੇ ਪੂਰੇ ਕਰੋ। ਇਹਨਾਂ ਨੇ ਆਉਣਾ ਹੈ ਥੋੜ੍ਹੇ ਦਿਨਾਂ ਤੱਕ। ਸੋ ਸਾਥੀ ਦਾ ਇਸ਼ਾਰਾ ਹੋ ਗਿਆ। ਸੋ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।